ਮੇਰਾ ਨਾਮ ਸੁਪਿੰਦਰ ਸਿੰਘ ਬੱਗਾ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ludhiana.
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ,
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜਾ ਬੀਜੇਪੀ ਸਰਕਾਰ, ਅਸੀਂ 13 ਤੇ 14 ਫਰਵਰੀ ਤੇ 21 ਫਰਵਰੀ ਨੂੰ ਜਿੰਨੇ ਸਾਡੇ ਕਿਸਾਨ ਫੱਟੜ ਕੀਤੇ, 21 ਤਰੀਕ ਨੂੰ ਸਾਡਾ ਸ਼ੁਭਕਰਨ ਕਿਸਾਨ ਸ਼ਹੀਦ ਵੀ ਕਰ ਦਿੱਤਾ ਗਿਆ। ਤਾਂ ਸਾਡੇ 21 ਤਰੀਕ ਨੂੰ ਟਰੈਕਟਰ, ਬੇਤਵਾਰ ਟਰੈਕਟਰ ਬੁਰੀ ਹਾਲਤ ਨਾਲ ਮਾੜੇ ਤਰੀਕੇ ਨਾਲ ਭੰਨ ਦਿੱਤੇ ਗਏ। ਉਸ ਤੋਂ ਬਾਅਦ ਹੁਣ ਜਿਹੜੀ ਹਰਿਆਣਾ ਸਰਕਾਰ ਆ, ਉਹ 6 ਆਫੀਸਰ ਨੂੰ ਰਾਸ਼ਟਰਪਤੀ ਅਵਾਰਡ ਦਿਵਾਉਣ ਜਾ ਰਹੀ ਆ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਇਹ ਜਿਹੜਾ ਪੁਤਲਾ ਮੋਦੀ ਸਰਕਾਰ ਦਾ, ਹਰਿਆਣਾ ਸਰਕਾਰ ਦਾ ਫੂਕਣ ਆ ਰਹੇ ਆ, ਤਾਂ ਉਹ ਰੋਸ ਵਜੋਂ ਅਸੀਂ ਇਹ 'ਚ ਪ੍ਰੋਗਰਾਮ ਦਿੱਤਾ ਇਕੱਠੇ ਹੋ ਕੇ। ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਦਾ ਪ੍ਰੋਗਰਾਮ ਸੀਗਾ, ਤਾਂ ਉਹਦੇ ਤਹਿਤ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ।
ਪੰਜਾਬ ਭਰ 'ਚ ਕੀਤਾ ਜਾ ਰਿਹਾ ਪ੍ਰਦਰਸ਼ਨ?
ਇਹ ਪੂਰਾ ਜੀ ਭਾਰਤ ਲੈਵਲ ਦੇ ਉੱਤੇ ਕਾਲ ਸੀਗੀ ਸਾਰੀ, ਭਾਰਤ ਦੇ ਵਿੱਚ ਪੂਰੇ 'ਚ ਕੀਤਾ ਜਾ ਰਿਹਾ ਹੈ, ਪੰਜਾਬ ਲੈਵਲ ਤੇ ਨਹੀਂ ਹੈਗਾ ਜੀ ਇਹ।
ਤੇ ਵੱਖ ਵੱਖ ਜਥੇਬੰਦੀਆਂ ਤੇ ਕਰ ਰਹੀਆਂ।
ਇਹ ਸਾਰੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਨੇ, ਜਿਹੜੇ ਫੋਰਮ ਨੇ, ਜਿਹੜੇ ਦੋਨੇ ਫੋਰਮ ਨੇ KMM ਦੇ ਵਿੱਚੋਂ, ਉਹ ਸਾਰੀਆਂ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ।
ਤੁਹਾਡਾ ਕਿਹੜੀ ਕੋਈ ਹੁਣ ਰਣਨੀਤੀ ਰਹੇਗੀ?
ਸਾਡੀ ਅਗਲੀ ਰਣਨੀਤੀ ਹੈ, ਅਸੀਂ 15 ਅਗਸਤ ਨੂੰ ਅਸੀਂ ਟਰੈਕਟਰ ਮਾਰਚ ਵੱਡੇ ਪੱਧਰ ਤੇ ਕਾਫਲਿਆਂ ਦੇ ਰੂਪ 'ਚ ਅਲੱਗ-ਅਲੱਗ ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ ਤੇ ਅਸੀਂ ਇਹ ਸਰਕਾਰ ਨੂੰ ਯਾਦ ਕਰਾਵਾਂਗੇ ਵੀ ਅਸੀਂ ਆਜ਼ਾਦ ਆ ਤੇ ਜਿਹੜਾ ਗੁਲਾਮੀ ਦੀਆਂ ਬੇੜੀਆਂ ਪਾਈਆਂ ਜਾ ਰਹੀਆਂ ਨੇ, ਅਸੀਂ ਕਦੇ ਨਹੀਂ ਬਖਸ਼ਾਂਗੇ।
ਅੱਜ ਕੱਲਾ ਪੁਤਲਾ ਹੀ ਫੂਕਿਆ ਜਾ ਰਿਹਾ ਹੈ, ਡੀਸੀ ਨੂੰ ਮੰਗ ਪੱਤਰ ਵਗੈਰਾ ਵੀ ਕਿਸੇ ਰਿਗਾਰਡਿੰਗ?
ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ, ਸਾਡੀਆਂ ਥੋੜ੍ਹੀ ਜਿਹੀਆਂ ਲੁਧਿਆਣੇ ਜ਼ਿਲ੍ਹੇ ਦੀਆਂ ਜਿਹੜੀਆਂ ਦੋ ਕੁ ਸਮੱਸਿਆਵਾਂ ਨੇ, ਉਸ ਦੇ ਤਹਿਤ ਅਸੀਂ ਮੰਗ ਪੱਤਰ ਦੇਣਾ, ਅਦਰਵਾਈਜ਼ ਉੱਪਰੋਂ ਕੋਈ ਕਾਲ ਨਹੀਂ, ਮੰਗ ਪੱਤਰ ਨਹੀਂ, ਇਹ ਮੋਰਚੇ ਸੰਬੰਧ ਵਿੱਚ ਕੋਈ ਨਹੀਂ।
ਠੀਕ, ਧੰਨਵਾਦ।
ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ ਵੀ ਦੇਖੋ ਸਰਕਾਰਾਂ ਨੇ ਕਿਵੇਂ ਮਤਲਬ ਦੇਸ਼ ਦੀ ਜਨਤਾ ਨਾਲ ਧੱਕਾ ਕਰ ਰਹੀਆਂ। ਜਿਹੜੇ ਅਫਸਰਾਂ ਨੇ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਸਾਡਾ 400 ਕਿਸਾਨ ਇਹਨਾਂ ਨੇ ਫੱਟੜ ਕੀਤਾ, 6 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਬਹੁਤ ਸੇ ਕਿਸਾਨਾਂ ਦੇ ਕੰਨ ਬੋਲੇ ਹੋ ਗਏ ਜਿਨ੍ਹਾਂ ਨੂੰ ਸੁਣਾਈ ਨਹੀਂ ਦੇ ਰਿਹਾ। ਜਿਹੜੇ ਅਫਸਰਾਂ ਨੇ ਇਹ ਸਭ ਕੁਝ ਕੀਤਾ, ਉਹਨਾਂ ਨੂੰ ਹੀ ਹਰਿਆਣੇ ਸਰਕਾਰ ਨੇ ਸਿਫਾਰਸ਼ ਕੀਤੀ ਆ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕਰਨ ਦਾ। ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮਤਲਬ ਇਹ ਪੁਤਲਾ ਫੂਕਣ, ਜਿਹੜਾ ਹਰਿਆਣਾ ਸਰਕਾਰ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਣ ਆਏ।
ਤੇ ਤੁਸੀਂ ਰਵਨੀਤ ਬਿੱਟੂ ਦੀ ਫੋਟੋ ਵੀ ਲਾਈ ਹੋਈ ਹੈ।
ਆਹ ਰਵਨੀਤ ਬਿੱਟੂ ਆ ਜਿਹੜਾ, ਉਹ ਕਿਸਾਨਾਂ ਪ੍ਰਤੀ ਅਭੱਦਰ ਭਾਸ਼ਾ ਬੋਲ ਰਿਹਾ, ਉਹਨੂੰ ਚੇਤਾਵਨੀ ਦਿੰਦੇ ਆ ਵੀ ਜਿਵੇਂ ਅੱਗੇ ਤੇਰਾ ਨਿਕਲਣਾ ਬੰਦ ਕੀਤਾ ਸੀ, ਹੁਣ ਵੀ ਤੇਰਾ ਨਿਕਲਣਾ ਬੰਦ ਕਰ ਦਿਆਂਗੇ।
ਜਿਹੜੇ ਇਹ ਪੁੱਠੇ ਸਿੱਧੇ ਬਿਆਨ ਦਿੰਦਾ, ਉਹਦੇ ਤੋਂ ਇਹ ਬਾਜ ਆਵੇ। ਇਹਨੂੰ ਸਾਡੀ ਸਖਤ ਚੇਤਾਵਨੀ ਆ ਵੀ ਇਹ ਕਦੇ ਕਹਿੰਦਾ ਕਿਸਾਨ ਇਹ ਵਿਹਲੜ ਨੇ, ਕਦੇ ਕਹਿੰਦਾ ਵੀ ਇਹ ਕਿਰਪਾਨ ਲੈ ਕੇ ਨਹੀਂ ਦਿੱਲੀ ਜਾ ਸਕਦੇ। ਜਿਹੜੇ ਅੰਮ੍ਰਿਤਧਾਰੀ ਸਿੱਖ ਨੇ, ਸਾਡੇ 70% ਕਿਸਾਨ ਵੀਰ ਨੇ ਜਿਹੜੇ ਉਹ ਅੰਮ੍ਰਿਤਧਾਰੀ ਸਿੰਘ ਨੇ, ਕੀ ਉਹ ਦਿੱਲੀ ਜਾਣ ਲਈ ਸ੍ਰੀ ਸਾਹਿਬ ਲਾਹ ਕੇ ਜਾਣਗੇ? ਇਹ ਹੈ ਹੀ ਸਾਲਾ ਦੋਗਲਾ, ਇਹਦਾ ਬੁੱਚੜ ਦਾ ਪੋਤਾ। ਇਹ ਪਹਿਲਾਂ ਵੀ ਇਹਦੇ ਦਾਦੇ ਨੇ ਇਹੀ ਕੁਝ ਪੰਜਾਬ ਨਾਲ ਕੀਤਾ। ਇਹ ਜਿਹੜਾ ਰਵਨੀਤ ਬਿੱਟੂ ਆ, ਬੀਜੇਪੀ ਦੇ ਇਸ਼ਾਰੇ ਤੇ ਪੰਜਾਬ ਦਾ ਮਾਹੌਲ ਭੜਕਾਉਣ ਨੂੰ ਔਰ ਖਰਾਬ ਕਰਨਾ ਚਾਹ ਰਿਹਾ, ਕਿਉਂਕਿ ਅੱਗੇ ਇਲੈਕਸ਼ਨਾਂ ਆ ਰਹੀਆਂ ਨੇ ਆ ਜਿਹੜੀਆਂ ਹੋਣੀਆਂ, ਹਾਂਜੀ, ਉਹਦੇ ਕਰਕੇ ਇਹ ਆਪਦੇ ਜਾਣੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਆ, ਪਰ ਇਹ ਕਦੇ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਕੁਲਦੀਪ ਸਿੰਘ ਸੇਖੋਂ, ਬਲਾਕ ਸਰਪ੍ਰਸਤ, ਮਾਛੀਵਾੜਾ, ਸਮਰਾਲਾ।